ਇਸ ਵੇਲੇ ਦੀ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਪਾਸਟਰ ਬਲਜਿੰਦਰ ਸਿੰਘ ਦੀ ਸਗੀ ਭੈਣ ਦੇ ਨਾਲ ਮੀਡੀਆ ਸਾਹਮਣੇ ਆ ਕੇ ਤੋੜੀ ਚੁੱਪੀ, ਦੱਸੀ ਉਹ ਗੱਲ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਿੱਥੇ ਲਗਾਤਾਰ ਪਾਸਟਰ ਬਲਜਿੰਦਰ ਸਿੰਘ ਦਾ ਮਾਮਲਾ ਜਿਹੜਾ ਹੈ ਉਹ ਕਾਫੀ ਚਰਚਾ ਦੇ ਵਿੱਚ ਹੈ। ਸੋ ਆਖਰ ਚਰਚਾਵਾਂ ਜਿਹੜੀਆਂ ਨੇ ਕਾਫੀ ਹੋ ਰਹੀਆਂ ਨੇ। ਪਾਸਟਰ ਬਲਜਿੰਦਰ ਸਿੰਘ ਤੇ ਕਾਫੀ ਤਰ੍ਹਾਂ ਦੇ ਆਰੋਪ ਜਿਹੜੇ ਨੇ ਲਗਾਏ ਗਏ ਨੇ ਇੱਕ ਲੜਕੀ ਦੇ ਤਰਫੋਂ। ਸੋ ਆਖਰ ਇਸ ਤਰ੍ਹਾਂ ਦੇ ਮੈਸੇਜ ਭੇਜੇ ਗਏ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ, ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਆਖਰ ਕਿਤੇ ਨਾ ਕਿਤੇ ਪਾਸਟਰ ਬਲਜਿੰਦਰ ਸਿੰਘ ਦੀ ਸੱਚਾਈ ਜਿਹੜੀ ਹੈ ਬਿਲਕੁਲ ਸਭ ਦੇ ਸਾਹਮਣੇ ਆ ਗਈ ਹੈ। ਸੋ ਆਖਰ ਲੋਕ ਜਿਹੜੇ ਨੇ ਪਾਸਟਰ ਬਲਜਿੰਦਰ ਸਿੰਘ ਦਾ ਹੀ ਸਾਥ ਕਿਉਂ ਦੇ ਰਹੇ ਨੇ, ਇਸ ਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ। ਜਿੱਥੇ ਕਿ ਸਮਰਥਕਾਂ ਨੇ ਇਹ ਕਿਹਾ ਹੈ ਕਿ ਐਸਐਸਪੀ ਨੇ ਸਾਡਾ ਸਮਰਥਨ ਕੀਤਾ ਹੈ, ਪਰ ਹੇਠਲੇ ਅਧਿਕਾਰੀਆਂ ਨੇ ਉਕਤ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਨਹੀਂ ਕੀਤੀ ਹੈ। ਵਿਰੋਧ ਪ੍ਰਦਰਸ਼ਨ ਵਾਲੀ ਥਾਂ ਤੇ ਪਹੁੰਚੇ ਈਸਾਈ ਭਾਈਚਾਰੇ ਦੇ ਆਗੂ ਅਵਤਾਰ ਸਿੰਘ ਨੇ ਇਹ ਵੀ ਕਿਹਾ ਹੈ ਕਿ ਕਪੂਰਥਲਾ ਦੇ ਵਿੱਚ ਪਾਸਟਰ ਬਲਜਿੰਦਰ ਸਿੰਘ ਅਤੇ ਉਹਨਾਂ ਦੇ ਖਿਲਾਫ ਝੂਠੀ FIR ਦਰਜ ਕੀਤੀ ਗਈ, ਜਿਸ ਵਿੱਚ ਕਿਹਾ ਗਿਆ ਸੀ ਕਿ ਔਰਤ ਨਾਲ ਗਲਤ ਵਿਵਹਾਰ ਕੀਤਾ ਗਿਆ, ਪਰ ਅਜਿਹਾ ਕੁਝ ਵੀ ਨਹੀਂ ਹੋਇਆ ਹੈ। ਗਲਤ FIR ਜਿਹੜੀ ਹੈ ਉਹ ਪਾਸਟਰ ਜੀ ਤੇ ਹੋਈ ਹੈ। ਸੋ ਆਖਰ ਇੱਕ ਇਹ ਵੀ ਗੱਲ ਜਿਹੜੀ ਹੈ ਤੁਹਾਨੂੰ ਦੱਸਣਾ ਚਾਹਾਂਗੇ, ਪੁਲਿਸ ਨੇ ਪਹਿਲਾਂ ਹੀ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੁੰਦਾ ਤਾਂ ਅੱਜ ਇਹ ਸਥਿਤੀ ਪੈਦਾ ਨਾ ਹੁੰਦੀ, ਪਰ ਪੁਲਿਸ ਨੇ ਅਜਿਹਾ ਨਹੀਂ ਕੀਤਾ। ਤੁਹਾਨੂੰ ਦੱਸਾਂਗੇ ਕਿ ਆਖਰ ਪਾਸਟਰ ਬਲਜਿੰਦਰ ਸਿੰਘ ਦੇ ਵਿਰੁੱਧ ਅਪਮਾਨਜਨਕ ਟਿੱਪਣੀਆਂ ਕਰਨ ਲਈ ਦਰਜ ਕੀਤੀ ਗਈ FIR ਦਾ ਵਿਰੋਧ ਜਿਹੜਾ ਹੈ ਕੀਤਾ ਜਾ ਰਿਹਾ ਹੈ ਉਹਨਾਂ ਦੇ ਸਮਰਥਕਾਂ ਦੇ ਵੱਲੋਂ। ਵਿਜੇ ਅਤੇ ਚੰਦਨ ਨੂੰ ਗ੍ਰਿਫਤਾਰ ਨਾ ਕੀਤੇ ਜਾਣ ਕਾਰਨ ਸਮਰਥਕਾਂ ਦੇ ਵਿੱਚ ਕਾਫੀ ਗੁੱਸਾ ਜਿਹੜਾ ਹੈ ਦਿਖਾਈ ਦੇ ਰਿਹਾ ਹੈ। ਪਾਸਟਰ ਬਲਜਿੰਦਰ ਸਿੰਘ ਦੇ ਸਮਰਥਕਾਂ ਦਾ ਗੁੱਸਾ ਜਿਹੜਾ ਹੈ ਸੱਤਵੇਂ ਅਸਮਾਨ ਤੇ ਦਿਖਾਈ ਦਿੱਤਾ ਹੈ। ਸੋ ਲਗਾਤਾਰ ਜਿੱਥੇ ਪਾਸਟਰ ਬਲਜਿੰਦਰ ਸਿੰਘ ਜਿਹੜੇ ਨੇ ਕਾਫੀ ਚਰਚਾ ਬਣੇ ਹੋਏ ਨੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ video ਨੂੰ ਸ਼ੇਅਰ ਕਰਿਓ ਤੇ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ video ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰ ਇੱਕ ਔਰਤ ਨੇ ਇਹ ਦੋਸ਼ ਲਗਾਇਆ ਹੈ ਕਿ ਉਹ 3 ਸਾਲ ਪਹਿਲਾਂ ਤੱਕ ਚਰਚ ਆਉਂਦੀ ਸੀ, ਉਹ ਪਿਛਲੇ ਸਾਲਾਂ ਤੋਂ ਚਰਚ ਨਹੀਂ ਗਿਆ ਸੀ। ਉਸ ਵੱਲੋਂ ਗਏ ਸਾਰੇ ਦੋਸ਼ ਬੇਬੁਨਿਆਦ ਨੇ, ਪਰ ਉਹਨਾਂ ਦੋਸ਼ਾਂ ਦਾ ਕੋਈ ਵੀ ਸਬੂਤ ਨਹੀਂ ਹੈ। ਜੇਕਰ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਢੁਕਵੀਂ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਮਾਮਲੇ ਨੂੰ ਉੱਚ ਪੱਧਰੀ ਤੇ ਲਿਜਾਇਆ ਜਾਵੇਗਾ। ਉਹਨਾਂ ਇਹ ਵੀ ਕਿਹਾ ਹੈ ਕਿ ਫਰਾਰ ਮੁਲਜ਼ਮਾਂ ਨੂੰ ਜਲਦੀ ਗ੍ਰਿਫਤਾਰ ਵੀ ਕੀਤਾ ਜਾਣਾ ਚਾਹੀਦਾ ਹੈ। ਪਾਸਟਰ ਬਲਜਿੰਦਰ ਸਿੰਘ ਦੇ ਨਾਲ ਸਮਰਥਕ ਜਿਹੜੇ ਨੇ ਖੜੇ ਹੋਏ ਨੇ। ਸੋ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪਾਸਟਰ ਬਿਲਕੁਲ ਨਿਰਦੋਸ਼ ਨੇ। ਸੋ ਆਖਰ ਇੱਕ ਲੜਕੀ ਜਿਹੜੀ ਆ ਉਹਨਾਂ ਤੇ ਇਲਜ਼ਾਮ ਲੱਗੀ ਹੈ, ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਇਲਜ਼ਾਮ ਜਿਹੜੇ ਨੇ ਉਹਨਾਂ ਤੇ ਲਗਾ ਰਹੀ ਹੈ, ਪਰ ਫਿਲਹਾਲ ਅਜਿਹਾ ਕੁਝ ਵੀ ਨਹੀਂ ਹੈ। ਤੁਹਾਨੂੰ ਦੱਸਣਾਂਗੇ ਕਿ ਪੱਤਰਕਾਰਾਂ ਨੂੰ ਆਪਣੀ ਹੱਡਬੀਤੀ ਸੁਣਾਉਂਦੇ ਹੋਏ ਪੀੜਤ ਲੜਕੀ ਨੇ ਇਹ ਗੱਲ ਕਹੀ ਹੈ ਕਿ ਆਖਰ ਉਹ 2017 ਤੋਂ ਆਪਣੇ ਮਾਪਿਆਂ ਦੇ ਨਾਲ ਗਿਰਜਾ ਘਰ ਵਿਖੇ ਜਾਣਾ ਸ਼ੁਰੂ ਕਰਦੀ ਤੇ ਉਹ ਜਦੋਂ ਉਹ ਨਾਬਾਲਗ ਸੀ ਤਾਂ ਉਹ ਦਿਨ ਬ ਦਿਨ ਪਾਸਟਰ ਬਲਜਿੰਦਰ ਸਿੰਘ ਦੇ ਨਾਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਬਲਜਿੰਦਰ ਸਿੰਘ ਨਾਲ ਛੇੜਛਾੜ ਕਰਦਾ ਹੈ। ਇਸ ਦੇ ਨਾਲ ਹੀ ਪਾਸਟਰ ਨੇ ਉਸ ਨੂੰ ਕਈ ਵਾਰ ਗਲਤ ਤਰੀਕੇ ਨਾਲ ਛੂਹਿਆ, ਇਸ ਨਾਲ ਜਿਸਮਾਨੀ ਛੇੜਛਾੜ ਵੀ ਕੀਤੀ ਗਈ ਹੈ, ਜਦ ਕਿ ਸਮਰਥਕਾਂ ਦਾ ਮੰਨਣਾ ਹੈ ਕਿ ਅਜਿਹਾ ਕੁਝ ਵੀ ਨਹੀਂ ਹੋਇਆ ਹੈ। ਅੱਜ ਇੱਕ ਲੜਕੀ ਜਿਹੜੀ ਹੈ ਗਲਤ ਇਲਜ਼ਾਮ ਲਗਾ ਰਹੀ ਹੈ। ਪਾਸਟਰ ਬਲਜਿੰਦਰ ਸਿੰਘ ਦੇ ਵਿਰੁੱਧ ਜੋ ਕਿਹਾ ਜਾ ਰਿਹਾ ਹੈ ਉਹ ਬਿਲਕੁਲ ਗਲਤ ਹੈ। ਇਤਰਾਜ਼ਯੋਗ ਸੰਦੇਸ਼ ਵੀ ਭੇਜੇ ਗਏ, ਮੋਬਾਈਲ ਫੋਨ ਤੇ ਗਲਤ ਮੈਸੇਜ ਵੀ ਕੀਤੇ ਗਏ। ਸਬੂਤ ਪੀੜਤਾਂ ਨੇ ਐਸਐਸਪੀ ਕਪੂਰਥਲਾ ਕੋਲ ਜਿਹੜੀ ਹੈ ਆਪਣੀ ਦਰਖਾਸਤ ਦਿੱਤੀ ਹੈ, ਪਰ ਐਸਐਸਪੀ ਨੇ ਜਿੱਥੇ ਕਿ ਪਾਸਟਰ ਬਲਜਿੰਦਰ ਸਿੰਘ ਦਾ ਹੱਕ ਪੂਰਿਆ ਹੈ, ਉਹਨਾਂ ਨੇ ਕਿਹਾ ਹੈ ਕਿ ਅਜਿਹਾ ਵੀ ਨਹੀਂ ਹੈ, ਜੋ ਸਬੂਤ ਨੇ ਉਹ ਸਾਰੇ ਨਕਲੀ ਜਿਹੜੇ ਨੇ ਇਕੱਠੇ ਕੀਤੇ ਹੋ ਜਾ ਕੀਤੇ। ਸੋ ਆਖਰ ਪਾਸਟਰ ਵਿਰੁੱਧ ਜਿਹੜੀ ਹੈ ਸ਼ਿਕਾਇਤ ਵਾਪਸ ਲਵੇ, ਜਿਸ ਦੇ ਨਾਲ ਪਾਸਟਰ ਦੀ ਜਿਹੜੀ ਹੈ ਛਵੀ ਖਰਾਬ ਨਾ ਹੋਵੇ। ਹਾਲਾਂਕਿ ਗੱਲ ਕੀਤੀ ਜਾਵੇ ਇਹ ਜੀ ਸ਼ਿਕਾਇਤ ਹੈ, ਇਸ ਸੰਬੰਧੀ ਉਹਨਾਂ ਨੂੰ ਕਾਫੀ ਪਰੇਸ਼ਾਨ ਵੀ ਕੀਤਾ ਜਾ ਰਿਹਾ ਹੈ। ਪਾਸਟਰ ਵਿਰੁੱਧ ਸ਼ਿਕਾਇਤ ਵਾਪਸ ਲਈ ਜਾਵੇ। ਪੀੜਤਾ ਨੇ ਆਪਣੇ ਪਤੀ ਅਤੇ ਵਾਲਮੀਕ ਸ਼ਕਤੀ ਸੰਗਠਨ ਦੇ ਕੌਮੀ ਵਾਲਮੀਕ ਤੇ ਹੋਰਨਾਂ ਸਮੇਤ ਡੀਜੀਪੀ ਗੌਰਵ ਯਾਦਵ ਦੇ ਨਾਲ ਮੁਲਾਕਾਤ ਕਰਨ ਦੀ ਗੱਲ ਵੀ ਕਹੀ ਹੈ। ਸੋ ਆਖਰ ਕਾਨੂੰਨੀ ਕਾਰਵਾਈ ਜਿਹੜੀ ਹੈ ਜ਼ਰੂਰ ਹੋਵੇਗੀ, ਇਹ ਉਸਨੇ ਕਿਹਾ ਹੈ, ਪਰ ਸਮਰਥਕ ਜਿਹੜੇ ਨੇ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ ਨੇ ਕਿ ਪਾਸਟਰ ਜਿਹੜਾ ਅਜਿਹਾ ਕੁਝ ਕਰ ਸਕਦਾ ਹੈ, ਕਿਉਂਕਿ ਪਾਸਟਰ ਅਜਿਹੀ ਹਰਕਤ ਬਿਲਕੁਲ ਨਹੀਂ ਕਰ ਸਕਦੇ, ਕਿਉਂਕਿ ਪਹਿਲਾਂ ਜੋ ਰਿਕਾਰਡ ਹੈ ਉਹਨਾਂ ਦਾ ਬਿਲਕੁਲ ਕਲੀਅਰ ਹੈ। ਹਾਲਾਂਕਿ ਹੋਸ਼ ਜਿਹੜੇ ਨੇ ਸਭ ਦੇ ਉੱਡੇ ਹੋਏ ਨੇ ਕਿ ਆਖਰ ਇੱਕ ਲੜਕੀ ਦੋਸ਼ ਕਿਉਂ ਲਗਾ ਰਹੀ ਹੈ। ਹਾਲਾਂਕਿ ਇੱਕ ਗਿਰਜਾ ਘਰ ਦੇ ਪਾਸਟਰ ਦੇ ਉੱਤੇ ਇਦਾਂ ਦੇ ਇਲਜ਼ਾਮ ਨੇ, ਜਦ ਕਿ ਸਬੂਤ ਜਿਹੜੇ ਨੇ ਕੁਝ ਨਹੀਂ ਹੈ ਤੇ ਪੁਲਿਸ ਵੀ ਮੰਨਦੀ ਹੈ ਕਿ ਸਬੂਤ ਜਿਹੜੇ ਨੇ ਕਿਤੇ ਨਾ ਕਿਤੇ ਹਲੇ ਸ਼ੱਕ ਦੇ ਆਧਾਰ ਤੇ ਸ਼ੱਕੀ ਨੇ ਕਿ ਉਹ ਸਬੂਤ ਨਕਲੀ ਹੋ ਸਕਦੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।